ਸਤਿ ਸ੍ਰੀ ਅਕਾਲ ਵੀਰੇ, ਮੈਂ ਕੁਲਦੀਪ ਢਾਣੀ ਫੁੱਲੋਖਾਰੀ। ਸੋ ਪਹਿਲਾਂ ਵੀ ਕਈ ਗੀਤ ਪਾਏ ਆ, ਤੁਸੀਂ ਪਸੰਦ ਕੀਤੇ ਆ। ਉਮੀਦ ਕਰਦਾ ਕਿ ਆਹ ਗੀਤ ਨੂੰ ਵੀ ਤੁਸੀਂ ਪਸੰਦ ਕਰੋਗੇ। ਸੁਣਨਾ, ਚਾਰ ਲਾਈਨਾਂ ਲਿਖੀਆਂ, ਇਨਸਾਨ ਤੇ ਪੈਸੇ ਦਾ ਮੈਟਰ ਹੈ। ਸੋ ਚਾਰ ਲਾਈਨਾਂ ਸੁਣਨੀਆਂ। ਪੈਸਾ ਪੈਸਾ ਕਰਦੀ ਦੁਨੀਆ ਪੈਸੇ ਪਿੱਛੇ ਪੈ ਗਈ ਐ, ਹੋਰ ਕਿਸੇ ਦੀ ਬਣਦੀ ਨਾ, ਬਸ ਪੈਸੇ ਜੋਗੀ ਰਹਿ ਗਈ ਐ। ਇਹ ਰੰਗ ਬਰੰਗਾ ਕਾਗਜ਼ ਜੇ ਕੋਈ ਯਾਰੀ ਨਾ ਕਰਦਾ, ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਕੋਈ ਵੀ ਚੀਜ਼ ਵਿਕੇਂਦੀ ਪੈਸਾ ਝੱਟ ਲਿਆ ਦੇਵੇ, ਦੋ ਪਾਈਆਂ ਵਿੱਚ ਪੈਸਾ ਗਹਿਰੀ ਫੁੱਟ ਪਵਾ ਦੇਵੇ। ਦੋ ਪਾਈਆਂ ਵਿੱਚ ਪੈਸਾ ਗਹਿਰੀ ਫੁੱਟ ਪਵਾ ਦੇਵੇ। ਭਾਈਆਂ ਦੇ ਵਿਚਕਾਰ ਜੇ ਪੈਸਾ ਹਾਮੀ ਨਾ ਭਰਦਾ, ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਪੈਸੇ ਵਾਲੇ ਜਾਣਨ ਨਾ ਓਏ ਕਦੇ ਗਰੀਬੀ ਨੂੰ, ਪੈਸੇ ਵਿੱਚ ਉਹ ਭੁੱਲ ਜਾਵੇ ਯਾਰ ਯਾਰ ਕਰੀਬੀ ਨੂੰ। ਪੈਸੇ ਵਿੱਚ ਉਹ ਭੁੱਲ ਜਾਵੇ ਯਾਰ ਯਾਰ ਕਰੀਬੀ ਨੂੰ। ਜਿਹੜੇ ਯਾਰ ਲਈ ਕਦੇ ਨਹੀਂ ਸੀ ਪਲ ਵੀ ਓਏ ਸਰਦਾ, ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਇਹ ਪੈਸਾ ਕਾਂ ਬਨੇਰੇ ਦਾ ਰਹਿੰਦਾ ਆਉਂਦਾ ਜਾਂਦਾ ਏ, ਪਰ ਪੈਸੇ ਖਾਤਰ ਬੰਦਾ ਬੜੇ ਹੀ ਧੱਕੇ ਖਾਂਦਾ ਏ। ਪੈਸੇ ਬੜੇ ਹੀ ਧੱਕੇ ਖਾਂਦਾ ਏ। ਬਸ ਹੀ ਢਿੱਡ ਭਰਦੀ, ਪੈਸਾ ਢਿੱਡ ਤਾਂ ਨਹੀਂ ਭਰਦਾ। ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਜਿੱਥੇ ਰੱਖੇ ਰੱਬ ਉੱਥੇ ਹੀ ਰਹਿਣਾ ਚਾਹੀਦਾ। ਸਾਰੀ ਉਮਰ ਕਮਾ ਕੇ ਕੀ ਦੱਸ ਨਾਲ ਲਿਜਾਈਦਾ। ਸਾਰੀ ਉਮਰ ਕਮਾ ਕੇ ਕੀ ਦੱਸ ਨਾਲ ਲਿਜਾਈਦਾ। ਫਿਰ ਦੱਸ ਦੇ ਕਿਉਂ ਕੁਲਦੀਪ ਤੂੰ ਹਉਮੈ ਕਾਹਦਾ ਓਏ ਕਰਦਾ? ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਮਰ ਜਾਂਦਾ ਇਨਸਾਨ ਤੇ ਪੈਸਾ ਕਦੇ ਨਹੀਂ ਮਰਦਾ। ਧੰਨਵਾਦ ਵੀਰੇ, ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ। Thank you.